ਉਹਦਾ ਸੁੱਜਿਆ ਫੁੱਲਿਆ ਹੀ ਰਹਿੰਦਾ ਮੂੰਹ, ਪਤਾ ਨਹੀਂ ਕੀ ਦਿੱਕਤ ਆ।
ਜੋ ਖੱਚ ਵੱਜੀ ਸੂਟ ਤੋਂ ਇਸੇ ਭੈਣ ਨੇ ਰეკਮੈਂਡ ਕੀਤਾ ਸੀ, ਆਪਣੇ ਬੰਦੇ ਜੀਰੇ ਦੇ ਵਿੱਚ ਹੈ।
ਜਿੱਦਾਂ ਕਹਿੰਦੇ ਜਗਦੀਪ ਸਿੰਘ ਖੋਸਾ ਦੀ ਚੜਾਈ ਐ, ਕਿੰਨੇ ਪੈਸੇ ਵਿਖਾ ਦਿਓ ਸਾਨੂੰ। ਹਾਂਜੀ ਹਾਂਜੀ ਤਿਆਰ ਤੁਸੀਂ ਮਿਲੋ ਮਿਲੋ ਮਿਲੋ, ਜੱਫੀਆਂ ਪਾ ਕੇ ਭੱਜ ਕੇ ਗਾਂਹ ਹੋਵੋ ਮੇਨ ਕੰਮ। ਚਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਬਹੁਤ ਹੀ ਦਿਨਾਂ ਬਾਅਦ ਆਪਣੀ ਆਵਾਜ਼ ਹੋ ਚੁੱਕੀ ਹੈ ਠੀਕ, ਤੇ ਹੁਣ ਸੁੱਖ ਦਾ ਸਾਹ ਲਿਆ ਜਾਏਗਾ। ਇਧਰੋਂ ਜੁਵੀ ਹੋਣੀ ਤਾਂ ਹੋ ਚੁੱਕੇ ਨੇ ਤਿਆਰ, ਤੇ ਹਲੇ ਉਹ ਟਿੱਡੀਆਂ ਤਿਆਰ ਹੁੰਦੀਆਂ ਮਗਰ। ਉਹ ਪਿੱਛੇ ਵੇਖ ਸਕਦੇ ਤੁਸੀਂ, ਮੋਟਾ ਜਿਹਾ ਮੂੰਹ ਇੱਕ ਕੁੜੀ ਦਾ ਫੁੱਲਿਆ ਪਿਆ ਵਾ, ਉਹਦਾ ਸੁੱਜਿਆ ਫੁੱਲਿਆ ਹੀ ਰਹਿੰਦਾ ਮੂੰਹ, ਪਤਾ ਨਹੀਂ ਕੀ ਦਿੱਕਤ ਆ। ਹੈ ਲਹਿੰਗਾ ਲੈਣ ਗਏ, ਚਲੇ ਪਹੁੰਚ ਗਏ ਹੋ? ਕਰ ਲਿਆ ਸਾਰਾ ਕੁਝ ਡਨ ਆ, ਇੱਕ ਨੰਬਰ। ਤੇ ਹਾਂਜੀ ਇਹ ਹਾਂਜੀ ਸਿਰਮੀ ਆ, ਤੁਸੀਂ ਦਾੜੀ ਦੂੜੀ ਤੇ ਲਾਓ, ਮੁੱਛਾਂ ਤੇਲ ਲਾਓ ਮਾੜਾ ਜਿਹਾ। ਉਧਰ ਕਾਕੇ ਹੋਣੀ ਜਾਂਦੇ ਹੋਏ ਚ ਚਮ ਚਮ ਚੱਕ ਕੇ, ਇਧਰ ਆ ਟਿੱਡੀਆਂ ਤਿਆਰ ਹੋਈ ਜਾਂਦੀਆਂ। ਵਾਹ ਜੀ ਵਾਹ, ਗੁੱਤਾਂ ਤੇ ਅੱਜ ਇਹਨਾਂ ਦੇ ਉਹਲਾ ਤੇ ਮੋਤੀ ਹੈ। ਗੱਲਬਾਤ ਘੈਂਟ ਆ। ਮੋਤੀ ਹਲੇ ਉਹਦੇ ਲੱਗੇ ਨਹੀਂ ਗਏ ਤੇ ਉਹਨੇ ਹਲੇ ਰੋਣਾ ਜੇ, ਪਿੱਟਣਾ ਜੇ, ਉਹਨੇ ਉਹਨੇ ਸਾਰਿਆਂ ਨਾਲੋਂ ਵੱਧ ਰੌਲਾ ਪਾਉਣਾ ਜੇ। ਉਹ ਮੱਟਲ ਜੀ ਨੇ ਜਿਹੜੀ ਮਗਰ ਬੈਠੀ ਆ। ਤੇ ਉਧਰ ਸਾਡੀ ਕੁੜੀ ਤਿਆਰ ਹੋਈ ਜਾਂਦੀ ਬ੍ਰਾਈਡਲ ਵਾਲੀ, ਉਹ ਵਿਖਾ ਦਈਏ ਜੀ ਵੀ ਤੂੰ ਮੁੱਛਾਂ ਲਾਈ ਫਿਰਦਾ ਏ ਕੰਜਰ ਦਿਆ, ਮਾੜਾ ਜਿਹਾ ਵੇਖ। ਵਾਹ ਲਓ ਵੀ ਬ੍ਰਾਈਡਲ ਕਹਿੰਦੇ ਤਿਆਰ ਆ, ਬ੍ਰਾਈਡਲ ਫੁੱਲ ਰੈਡੀ ਆ ਭਾਈ ਗੱਗੂ, ਵੇਖ ਸਕਦਾ ਤੂੰ।
ਆ ਮੈਂ ਤੁਹਾਨੂੰ ਦੱਸਦਾ, ਸਾਡੇ ਨਾਲ ਜੋ ਖੱਚ ਵੱਜੀ ਸੂਟ ਤੋਂ ਇਸੇ ਭੈਣ ਨੇ ਰეკਮੈਂਡ ਕੀਤਾ ਸੀ, ਆਪਣੇ ਬੰਦੇ ਜੀਰੇ ਦੇ ਵਿੱਚ ਹੈਗੇ ਆ।
ਹਾਂ, ਜਿਹੜਾ ਕੱਲ ਜੀਰੇ ਵਾਲਾ ਲਹਿੰਗੇ ਦਾ ਵਲੌਗ ਪਾਇਆ, ਸਹੀ ਗੱਲ ਆ।
ਜਿਹਦਾ ਕ੍ਰੈਡਿਟ ਉਹਨੂੰ ਦੇ ਦੇਣਾ ਚਾਹੀਦਾ ਯਾਰ, ਕਿਉਂਕਿ ਅਸੀਂ ਲੱਭ ਲਿਆ ਆਪ ਹੀ।
ਨਹੀਂ, ਇਹ ਇਹ ਕੋਈ ਭੈਣ ਨੇ ਲੱਭ ਕੇ ਦਿੱਤਾ ਆਪਾਂ ਨੂੰ।
ਆ ਜੀ ਹੁਣ ਮੈਂ ਕਰ ਕੁਛ ਕਰਨ ਲੱਗਾ ਕੋਈ ਰਸਮਾਂ।
ਹਾਂਜੀ, ਕੁਛ ਰਸਮਾਂ, ਕੁਛ ਰੀਤੀ ਰਿਵਾਜ।
ਚਾਨਣੀ ਚੱਲੀ।
ਨਹੀਂ ਨਹੀਂ
ਖੜ ਜਾ, ਤੈਨੂੰ ਬਾਹਰ ਨਹੀਂ ਕੱਢਣਾ, ਤੈਨੂੰ ਬਾਹਰ ਲੇਟ ਹੀ ਕੱਢਾਂਗੇ।
ਆਪਾਂ ਰੀਲ ਬਣਾਉਣੀ ਆ ਇਹ।
ਕਿਵੇਂ ਮਾਰਨੀ ਹੈ?
ਐ ਤੂੰ ਸਾਰੀ ਸਟੈਪ ਸਾਰਾ।
ਇਹ ਆਪਦੇ ਲਈ ਸਾਂਭ ਰੱਖਣਾ ਚਾਹੁੰਦੀ ਹੈ।
ਹਾਂ
ਗਲਾ ਰੱਖਦਾ
ਖੁਸ਼ੀ ਤੂੰ ਇੱਧਰ ਆ। ਹਾਂ, ਗਲਾਸ ਰੱਖ ਦੇ।
ਨਹੀਂ, ਉਹ ਤਾਂ ਬਾਹਰ ਹੋਣਾ ਫਿਰ।
ਹੂੰ
ਹਾਂ, ਉਹ ਬਾਹਰ ਬਣਾਉਣੇ ਆ, ਉੱਥੇ ਖੜ ਕੇ ਬਣਾਉਣੇ ਸੋਹਣੀ ਜੀ ਐ ਪੂਰੀ ਮੰਦੇ ਸੰਦੀਪ ਸੋਹਣੀ।
ਐ ਟੋਏ ਹੈ ਗੱਲਾਂ ਦੀ ਜੁਗੀ ਦੇ
ਗੱਲਬਾਤ ਗੱਲਬਾਤ ਹੈਗੀ ਹੈਗੇ ਬਾਲ ਸਾਹਿਬ ਕਾਲਿੰਗ।
ਹਾਂਜੀ ਵਾਲ ਕਾਲਿੰਗ। ਹਾਂਜੀ,
ਲਓ ਵੀ ਗੁੱਤ ਤੁਸੀਂ ਵੇਖ ਸਕਦੇ ਹੋ, ਘੈਂਟ ਬਣੀ ਹੋਈ ਆ। ਇਹ ਸਾਰਾ ਕਮਾਲ ਆ ਕੁੜੀਆਂ ਦਾ ਜੇ। ਆ ਤੂੰ ਵੀ ਤਿਆਰ ਹੋ ਜਾਣੀ ਬਟਲੇ ਜੀਏ, ਤੂੰ ਤੁਰੀ ਫਿਰਦੀ ਹਲੇ।
ਨਹੀਂ, ਮੇਰਾ ਪਰਸਨਲ ਰਿਵਿਊ, ਮੈਂ ਪ੍ਰਮੋਸ਼ਨ ਨਹੀਂ ਕਹਿੰਦਾ, ਪਰ ਅੱਛੀ ਲੱਗਦੀ ਹੈ ਸਾਡੀ ਕੁੜੀ। ਅੱਜ ਮੈਂ ਘਰ ਵਾਲੇ ਦੀ ਫੋਟੋ ਵਿਖਾਈ ਮੈਨੂੰ ਆਣ ਕੇ ਵੇਖੀ, ਕਹਿੰਦੀ ਉਹ ਚੱਕਦਾ।
ਗੁੱਡ ਵੈਲ। ਅੱਗੇ ਪਿੱਛੇ ਨਹੀਂ ਅੱਛੀ ਲੱਗਦੀ ਹੁੰਦੀ, ਅੱਗੇ ਪਿੱਛੇ ਨਹੀਂ ਅੱਛੀ ਲੱਗਦੀ ਹੁੰਦੀ।
ਅੱਗੇ ਤਾਂ ਤੈਨੂੰ ਪਤਾ ਇਹਨਾਂ ਮੈਂ ਲਾਉਂਦੀ ਨਹੀਂ ਮੈਂ।
ਅੱਜ ਤਾਂ ਉਹਦਾ ਸਪੈਸ਼ਲ ਡੇ ਆ, ਅੱਜ ਤਾਂ ਲੱਗੂਗੀ ਉਹ।
ਵਾਹ, ਕੇਕ ਮੰਗਾ ਲਿਆ ਤੂੰ ਉਹਦੇ ਲਈ? ਹੁਣ ਵੇਖੀ ਕਿੱਦਾਂ ਚੇਤਾ ਹੋਣਾ, ਮੈਂ ਉਹਦੇ ਲਈ ਕੇਕ ਮੰਗਾਵਾਂ
ਹਾਂ, ਕੇਕ ਕੇਕ ਤੇ ਹੀ ਦਸ ਹਜ਼ਾਰ ਲਵਾਤਾ।
ਜਨਮ ਦਿਨ ਅੱਜ ਉਹਦਾ।
ਹਾਂ,
ਹਾਂ, ਜਿਹੜਾ ਵਿਆਹ ਤੇ ਕੇਕ ਕੱਟਣਾ ਤਿੰਨ ਮੰਜ਼ਲਾ ਬਣਵਾਇਆ।
ਹਾਂ।
ਤੂੰ ਉਹਦੇ ਵਿੱਚ ਲੇਟਣਾ ਵਾ
ਹਾਂ।
ਹਾਂ,
ਹੈ।
ਨਹੀਂ, ਉਹ ਸੋਹਣਾ ਲੱਗੂਗਾ।
ਉਹ ਕੇਕ ਮੰਮੀ
ਬਹੁਤ ਗਲਤ ਆ,
ਮੇਰੇ ਸਾਹਮਣੇ ਖੜਾ ਸੋਹਣਾ ਲੱਗੂਗਾ ਕੇਕ।
ਐਡਾ ਕੇਕ ਬਣਵਾਇਆ।
ਹੂੰ ਆ ਮਟਲਾਂ ਵੀ ਭਾਈ ਇਹਨਾਂ ਨੇ ਹੀ ਤਿਆਰ ਕੀਤੀਆਂ, ਤਿੰਨ ਸਾਡੀਆਂ ਨਿੱਕੀਆਂ ਨਿੱਕੀਆਂ, ਚਾਰ
ਦੋ ਕੇਕ ਬਣਵਾਏ ਤੇਰੀ ਧੀ ਨੇ ਤੇ ਉਹਦਾ।
ਬੜੀਆਂ ਕਿਊਟ ਲੱਗਣ ਡੀਆਂ ਇਹ।
ਚਾਰੇ ਸੋਹਣੀਆਂ ਲੱਗਣ ਡਈਆਂ ਭਾਈ।
ਸੰਦੀਪ ਤੇ ਮਨਦੀਪ ਨੂੰ ਤੇ ਹਰਮਨ ਨੂੰ ਤਿਆਰ ਕਰਕੇ ਉਹਨਾਂ ਦੀ ਲੁੱਕ ਫੇਰ ਦਿਖਾਈ ਜਾਊਗੀ।
ਹਾਂ,
ਸਾਡੇ ਅਕੋਰਡਿੰਗ ਸਾਰੀਆਂ ਭੈਣਾਂ ਨੂੰ ਬੇਨਤੀ ਆ, ਜਿੰਨੀਆਂ ਮੈਨੂੰ ਸਨੈਪਚੈਟ ਤੇ ਭੈਣਾਂ ਵੇਖਦੀਆਂ, ਇੰਸਟਾਗ੍ਰਾਮ ਤੇ, ਯੂਟਿਊਬ ਤੇ ਵੇਖਦੀਆਂ, ਪਰਸਨਲ ਰਿਵਿਊ ਇਹਨਾਂ ਪ੍ਰਤੀ ਆ, ਸਸਤੇ ਬਹੁਤ ਜੀ ਤੇ ਘਰੇ ਆਣ ਕੇ ਕਰ ਜਾਂਦੇ, ਮਤਲਬ ਰੀਜ਼ਨੇਬਲ ਪ੍ਰਾਈਸ ਆ।
ਥੋੜਾ ਹੀ ਕੀਤਾ।
ਨਹੀਂ, ਫਿਰ ਵੀ ਬਹੁਤ ਕਰਤਾ ਜੇ।
ਚੱਲ ਹਾਂ, ਵੇਖੋ ਕਰਤਾ
ਮਿਹਨਤ ਵੀ ਬੜੀ ਆ।
ਮਿਹਨਤ ਬਹੁਤ ਆ।
ਨਾ ਬਾਈ, ਮੇਰਾ ਨਾਂ ਜ਼ਰੂਰ ਲੈਣਾ। ਗੁੱਗੂ ਦੀਆਂ ਭੈਣਾਂ ਸੀ ਭਾਈ ਤੇ ਫੱਟੇ ਚੱਕ ਚੱਕ ਦੇ ਨਾਂ ਤੇ ਕੁੜੀ ਵੜ ਗਿਆ ਕੇ।
ਗੁੱਗੂ ਨੇ ਗੁੱਗੂ ਇੱਕ ਟਰੈਵਲ ਕਰਕੇ ਜਾਣਾ, ਇੱਕ ਮਿਹਨਤ ਇੰਨੀ ਆ, ਪ੍ਰੋਡਕਟ ਪਤਾ ਕਿੰਨੇ ਮਹਿੰਗੇ, ਵੇਲਾ ਮੇਰਾ ਕਿੰਨਾ ਮੇਕਅਪ ਮਹਿੰਗਾ ਆਇਆ।
ਧੁੰਦ ਵੀ ਵਾਕਈ ਨਹੀਂ ਸਹੀ ਆ।
ਨਹੀਂ, ਸੋਹਣੀ ਵੀ ਲੱਗਣ ਦੀ ਤੂੰ ਤੇ ਬਾਕੀ
ਹੂੰ
ਮੈਂ ਹਾਂ।
ਬੱਚਾ ਆਈ ਬੱਤੀ ਵਾਲਦੇ ਹੁੰਦੇ। ਹਾਂ, ਉਹ ਬਾਅਦ ਵਿੱਚ ਵਾਰਦੇ ਨਾ, ਫਿਰ ਫੋਟੋਆਂ ਖਿੱਚੀਆਂ ਜਾਂਦੀਆਂ, ਮੈਂ ਵੀ ਰੱਖ ਲੂੰ ਸਾਂਭ ਕੇ।
ਆਇਓ ਵੇ ਤੁਸੀਂ ਮੇਰੀ ਜੱਫੀ ਚ ਆਇਓਗੇ ਦੋਵੇਂ ਜਾਣੇ?
ਹਨਾ ਤੂੰ ਕਲੀਰੇ ਆ ਹੀ ਜਾਣੇ ਅਸੀਂ, ਆ ਜਾਣਾ ਵੇਲਾ ਦੱਸ।
ਹਾਏ ਹਾਏ, ਆ ਨਿੱਕਾ ਨਹੀਂ ਆਉਂਦਾ। ਮੋਟਿਆ ਤੂੰ ਨਹੀਂ ਆਉਂਦਾ, ਉਹ ਤਾਂ ਆ ਗਿਆ।
ਉਹ ਆ ਜਾਣਾ ਵੇਲਾ
ਮੈਂ ਪਤਲਾ ਨਾ, ਤੁਹਾਡੇ ਘਰੇ ਪਤਲਾ ਹੀ ਮੈਂ ਆ, ਬਾਕੀ ਸਾਰੇ ਸਾਡੇ ਮੋਟੇ ਆ ਜੀ।
ਲੈ ਵੀ। ਇਹਨਾਂ ਨੇ ਘੇਰਾ ਪਾਇਆ।
ਕਲੀ ਨੂੰ
ਤੁਸੀਂ ਦੋਵੇਂ ਮੇਰੇ ਵੱਲ ਆਇਓ, ਮੈਂ ਤੁਹਾਡੇ ਵੱਲ ਆਉਂਗੀ ਤੇ ਆਪਾਂ ਐ ਜੱਫੀ ਪਾਵਾਂਗੇ। ਬਹੁਤ ਸੋਹਣੀ ਰੀਲਾਂ ਤਾਂ ਮੈਂ ਬਹੁਤ ਵੇਖੀਆਂ।
ਲੈ ਲੈ ਕਿਉਂ ਕਿਉਂ
ਮੈਂ ਬਸ ਮੇਰਾ ਫੇਸ ਨਾ ਲਿਆਇਓ, ਫਿਰ ਤਾਂ ਮੈਂ ਪੂਰੇ ਕੌਨਫੀਡੈਂਸ ਨਾਲ ਬਹੁਤ ਸੋਹਣੀਆਂ ਰੀਲਾਂ ਬਣਵਾ ਦੂੰ ਤੁਹਾਡੀਆਂ।
ਲੈ ਕਿਉਂ ਗੱਲਬਾਤ ਵੇ ਹੜਦੀ ਕਿਤੇ ਹੱਥ ਕਰਾਉਣਾ ਏ।
ਜਦੋਂ ਫੇਸ ਆ ਜਾਂਦਾ ਨਾ ਮੇਰਾ, ਆਪ ਹੀ ਨਰਵਸ ਹੋ ਜਾਂਦੀ, ਸੋਹਣੀ ਨਹੀਂ ਨਾ ਲੱਗਣ ਦੀ।
ਹਾਂ, ਅੱਜ ਇੱਕ ਮੈਨੂੰ ਵੀਰ ਦਾ ਮੈਸੇਜ ਆਇਆ, ਮੈਂ ਰੁਕ ਜਾ ਤੈਨੂੰ ਚੈੱਕ ਕਰਾਉਣਾ।
ਜੋ ਵੀ ਰੁਮਾਲ ਬੰਨ ਲੈ ਸਿਰ ਤੇ ਪੁੱਤ।
ਹੂੰ
ਹੂੰ ਕੀ ਆਇਆ ਮੈਸੇਜ?
ਇਹ ਆਈਡੀ ਨਾ ਵਿਖਾਈ, ਇਹ ਤੂੰ ਆਪ ਪੜ੍ਹ ਦੇ
ਚਲ ਮੈਂ ਪੜ੍ਹਦੀ ਆ, ਉੱਪਰਲਾ ਕਿ ਹੇਠਲਾ?
ਉੱਪਰਲਾ।
ਭਰਾ ਮੈਂ ਆਪਣੀ ਭੈਣ ਨਾਲ ਬਹੁਤ ਤੋਂ ਹੀ ਘੱਟ ਗਿਆ ਹਟ ਗਿਆ ਸੀ।
ਮੈਂ ਆਪਣੀ ਭੈਣ ਨਾਲ ਬੋਲਣੋਂ ਹਟ ਗਿਆ ਸੀ।
ਹੁਣ ਲਾਸਟ ਤੇਰੇ ਚਾਰ ਦਿਨ ਦੀਆਂ ਵੀਡੀਓ ਦੇਖ ਕੇ ਮੇਰਾ ਫਿਰ ਤੋਂ ਗੱਲ ਕਰਨ ਨੂੰ ਅਹ, ਗੱਲ ਕਰਨ ਲੱਗ ਗਿਆ ਭਰਾ। ਗੁੱਗੂ ਨੇ ਲਿਖਿਆ ਸ਼ੁਕਰ ਆ ਭਾ- ਭਰਾ, ਸ਼ੁਕਰ ਨਹੀਂ ਤੇਰੇ ਨਾਲ ਦੇ- ਦੀਆਂ ਗੱਲਾਂ ਕਿਤੇ ਪੋਸਟ ਨਾ ਕਰੀ ਭਰਾ।
ਹਾਂ, ਪਰ ਤਾਂ ਵੀ ਨਹੀਂ, ਵੀਰ ਦਾ ਨਾਂ ਨਹੀਂ ਆਪਾਂ ਲਿਆ ਤੇ ਵਧੀਆ ਆਇਆ ਭੈਣ ਭਰਾਵਾਂ ਨਾਲ ਵਰਤਦੇ ਰਹੋ।
ਲੈ ਆਓ, ਕੁਛ ਰਹਿ ਗਿਆ? ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਰਹਿ ਗਈ ਤਾਂ ਕੋਈ ਕਮੀ ਤਾਂ ਨਹੀਂ ਰਹਿੰਦੀ। ਬਸ ਫਿਰ ਠੀਕ ਆ, ਲੈ ਆਓ ਮਹਾਰਾਜ, ਜਲਦੀ ਲੈ ਆਓ। ਉਹ ਮੇਰਾ ਘਰ ਵਾਲਾ ਵੀ ਆਉਂਦਾ ਪਿਆ।
ਆਹੋ
ਹਾਂਜੀ, ਉਹ ਤੁਰ ਪਏ। ਮੇਰਾ ਹੀ ਲੂਜ਼ ਬਹੁਤ,
ਤੇ ਟੈਟ ਕਰਵਾ ਉਹਨਾਂ ਤੋਂ।
ਹੁਣ ਨਹੀਂ ਟਾਈਟ ਹੋਣਾ ਇਹ ਬਸ।
ਚਲੋ ਤੂੰ ਕਾਪੀਰਾਈਟ ਪਾਉਣਾ ਸਾਡੇ ਤੇ।
ਉਹ sorry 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 sorry. ਸੁੱਖਾ ਆਊਗਾ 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 ਨਾਲ ਕੋਈ ਨਾ ਕਿਸੇ ਨਾ ਕੋਈ ਲੈ ਕੇ ਆਊਗਾ। ਉਹ ਲੱਭ ਕੇ ਪਹਿਲਾਂ ਬੰਦਾ ਬੰਦਾ ਬਾਅਦ।
ਰੱਬ ਕੇ ਰੁਕ ਮਾਰ ਨਹੀਂ ਪਾਪਾ ਨੂੰ
ਅੱਜ ਸਾਰਾ ਪਰਿਵਾਰ ਰੈਡੀ ਹੈ ਜੀ।
ਮੈਂ ਨਹੀਂ ਸਾਰੀਆਂ ਕੱਢਿਆ।
ਮੰਨੀ ਵੀ ਰੈਡੀ, ਮੋਟਾ ਵੀ ਆ, ਗੁਰਦੀਪ ਵੀ ਰੈਡੀ ਆ।
ਡੈਡੀ ਨੇ ਡੈਡੀ।
ਗੁਰਦੀਪ ਨੂੰ ਸੋ ਮੈਂ ਸੋ ਮੈਨੀ ਕਮੈਂਟਸ ਆਉਂਦੇ ਆ, Gurdeep so cute, not cute.
ਨਹੀਂ ਕਿਊਟ ਵਿਖਾ ਤੂੰ ਉਹਨਾਂ ਨੂੰ ਕਿ ਨਹੀਂ ਅਸੀਂ ਕਿਊਟ ਵੇਖਿਆ ਮਾਸੀ। ਹਾਂ, ਅਸੀਂ ਨਹੀਂ ਕਿਊਟ ਲੱਗਦੇ।
ਮਾਮਾ ਜੀ ਹੱਸਦੇ, ਇਹਨਾਂ ਨੂੰ ਪਤਾ ਨਹੀਂ ਕਿਊਟ।
ਐਂ ਹੀ ਲੈ
ਵਿਆਹ ਵਾਲੀ ਕੁੜੀ ਅਜੇ ਵੀ ਆਪਦੀ ਮਾਂ ਨੂੰ ਸੈੱਟ ਕਰਦੀ ਹੋਈ
ਦਿਖਾ, ਮਾਨ ਸੈੱਟ ਕਰਦੀ ਹੋਈ ਕੁੜੀ।
ਤੂੰ ਦੇਖ, ਤੇਰੀ ਚੁੰਨੀ ਹਿੱਲਦੀ ਤਾਂ ਨਹੀਂ? ਮੱਥਾ ਮੁੱਥਾ ਟੇਕ ਕੇ ਵੇਖ।
ਉਹਦਾ ਬਈ ਪਿਆਰ ਹੀ ਬਹੁਤ ਜ਼ਿਆਦਾ, ਲੇਰਾਂ ਵੇਖੀ ਨਿਕਲਦੀਆਂ।
ਆ। ਪਿੱਛੇ ਕੁੜੀ ਵਾਹ, ਇਹਨਾਂ ਨੇ ਅਮਨ ਨੂੰ ਤਿਆਰ ਕੀਤਾ ਜੀ। ਪਿੱਛੇ ਹੋ ਗਈ, ਲੰਮੀ ਬਹੁਤ ਆ ਨਾ, ਕੈਮਰੇ 'ਚ ਹੀ ਨਹੀਂ ਆਉਂਦੀ।
ਵਾਓ ਦੀਦੀ।
ਛੇਤੀ ਕਰੋ, ਮਹਾਰਾਜ ਆ ਗਿਆ। ਲਓ ਵੀ ਬਾਈ ਜੀ, ਆਹ ਸੈਟਅਪ ਕੀਤਾ ਆਪਾਂ ਘਰੇ ਮਹਾਰਾਜ ਦੀ ਪਾਲਕੀ ਸਾਹਿਬ ਜੀ ਦਾ। ਤੇ ਮੋਟੋ ਮੇਰੀ ਤੇਲ ਚੋਣ ਲਈ ਜਾ ਭੱਜ ਕੇ ਕਿਉਂ ਨਹੀਂ ਮੇਰੀ ਗੋਲ ਮੋਲ ਆਏ ਮੇਰੀ ਗੱਟ ਮੱਟ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਆ ਤੁਹਾਨੂੰ ਕਿਵੇਂ ਲੱਗ ਰਿਹਾ? ਮਹਾਰਾਜ ਦੀ ਪਾਲਕੀ ਬਹੁਤ ਸੋਹਣੀ ਲੱਗ ਰਹੀ ਹੈ। ਹਾਂ, ਆਪਾਂ ਘਰੇ ਆਨੰਦ ਕਾਰਜ ਕਰਾਉਣੇ ਸੀ, ਇਸੇ ਕਰਕੇ ਤੇ ਥੋੜਾ ਜਿਹਾ ਸੈਟਅਪ ਆਪਾਂ ਘਰੇ ਕੀਤਾ। ਬਾਕੀ ਬਾਕੀ ਰਹਿਤ ਮਰਿਆਦਾ ਦਾ ਫੁੱਲ ਧਿਆਨ ਰੱਖਿਆ ਚੀਜ਼ਾਂ ਦਾ ਕਿ ਕੋਈ ਆਪਣੇ ਤੋਂ ਗਲਤੀ ਮਲਤੀ ਹੋਵੇ ਨਾ। ਬਾਕੀ ਸਾਰੇ ਬੰਦਿਆਂ ਦੇ ਸਹਿਯੋਗ ਦੇ ਨਾਲ ਹੀ ਹੁੰਦਾ ਕੰਮ, ਠੀਕ ਨਹੀਂ ਬਈ? ਇਸੇ ਕਰਕੇ ਪਿੰਡ ਦੀ ਕਮੇਟੀ ਨੂੰ ਸਾਰਿਆਂ ਨੂੰ ਨਾਲ ਆਪਾਂ ਐਗਰੀ ਕਰਕੇ ਫੇਰ ਹੀ ਇਹ ਸਾਰਾ ਕੁਝ ਐਫਰਟ ਕੀਤੇ ਆ।
ਜਾ ਤੂੰ ਭੱਜ ਕੇ ਫੜ ਲਿਆ ਉੱਥੋਂ ਕਹਿ ਪਾਣੀ ਜੁੱਗ ਚ ਪਾਣੀ ਪਾ ਲਿਆ, ਭੱਜ ਕੇ ਜਾ।
ਕੀ ਹੋ ਗਿਆ? ਭੱਜਿਆ ਤਾਂ ਜਾਣਾ ਹੀ ਨਹੀਂ ਵਿਚਾਰੀ, ਐਡੀ ਤਾਂ ਮੋਟੋ ਆ ਵਿਚਾਰੀ, ਕਿਵੇਂ ਭੱਜ ਲੂਗੀ?
ਜੇ ਕਿਉਂ ਭੱਜ ਨਹੀਂ ਸਕਦੀ ਗੀ?
ਨੋ ਮੰਮੀ, ਭੱਜ ਲੂਗੀ ਤੇ ਪਤਲੀ ਨਾ ਹੋ ਜੂਗੀ। ਆ ਕਹਿੰਦੇ ਅੱਜ ਤਾਂ ਕਹਿੰਦੇ ਜਗਦੀਪ ਸਿੰਘ ਖੋਸਾ ਦੀ ਚੜਾਈ ਐ। ਕਿੰਨੇ ਪੈਸੇ ਵਿਖਾ ਦਿਓ ਸਾਨੂੰ ਵਿੱਚ।
ਐ ਨਹੀਂ ਵਿਖਾਈ ਦੇ ਹੁੰਦੇ,
ਓ ਮਾਈ ਗॉड, ਕਿਹੜੇ ਰਾਹ ਨੂੰ ਜਾਣਾ ਜੇ ਤੁਸੀਂ?
ਐ ਨਹੀਂ ਦੱਸਣਾ ਹੁੰਦਾ।
ਜਗਦੀਪ ਸਿੰਘ ਕਿਡਨੈਪ ਕੀਤਾ ਜਾਏ।
ਨਹੀਂ ਦੱਸਣਾ ਹੀ ਨਹੀਂ ਕਿੱਧਰ ਦੀ ਜਾਣਾ ਤੇ ਕਿੱਧਰ ਦੀ ਨਹੀਂ।
ਓ ਮਾਈ ਗॉड, ਅੱਜ ਤਾਂ ਚੈਨਾ ਚੂਣਾ ਉੱਤੋਂ ਦੀ ਸੱਟੀਆਂ ਕਿਤੇ, ਗੱਲਬਾਤ ਤਾਂ ਲੈਵਲ ਦੀ ਐ।
ਹਾਂ, ਜਾਵੇ ਹੋਰ।
ਹੈਂ। ਕਹਿੰਦੇ ਆ ਵੀ ਕਿਤੇ ਹਟਦੀ ਹੈ ਕਿਤੇ। ਆ ਤਾਂ ਬਈ ਰੂਬੀ ਸਲੂਨ, ਹੈਵਨ ਸਲੂਨ ਦਾ ਕਮਾਲ ਹੈ। ਕਹਿੰਦੇ ਅੱਜ ਤਾਂ ਇਹ ਵੀ ਗੱਟੋ ਜੀ ਬਣਾ ਦਿੱਤੀ ਹੈ। ਬਾਕੀ ਵੀਰ ਜੀ, ਧਰਮਾ ਵੀਰ ਜੀ, ਤੁਸੀਂ ਤਿਆਰ ਹੋ?
ਹਾਂਜੀ ਹਾਂਜੀ ਵੀਰੇ, ਤਿਆਰ ਹਾਂ।
ਆਲ ਫੋਰ ਰੈਡੀ? ਤੁਹਾਡੀ ਗੈਂਗ ਗੈਂਗ ਮੈਂਬਰਸ ਤੁਹਾਡੇ ਉਧਰ ਫਿਰ ਰਹੇ ਨੇ ਸਾਰੇ, ਹਨਾ? ਵਾਹ ਜੀ ਵਾਹ, ਸ਼ਸਤਰ ਅਸਤਰ ਤਿਆਰ ਤਿਆਰ ਹੀ ਹੈ ਇਹਨਾਂ ਕੋ।
ਹੋਣ ਲੱਗੇ
ਕਦੇ ਕਿਸੇ ਕੋ ਕੈਮਰਾ ਅੱਗੇ ਮੋਬਾਈਲ, ਤੁਹਾਡਾ ਭਲਾ ਜੇ ਦੋ ਦੋ ਗਿੰਬਲਾਂ। ਉਧਰ ਵੀਰ ਜੀ ਵੀ ਤਿਆਰ ਆ। ਭਾਜੀ, ਫੋਕਸ ਮਾਰ ਲਈ, ਤੁਸੀਂ ਤਿਆਰ ਜੇ? ਬਾ ਫੋਟੋਆਂ ਇੱਕ ਨੰਬਰ ਨੈਚੁਰਲ ਸਿਰਾ ਕਰਾ ਦਿੰਦਾ ਤੁਸੀਂ, ਐਂਡ ਕਰਾ ਦਿੰਦਾ ਵੈਸੇ ਹੁਣ ਤੱਕ ਸਿਰਾ ਕਰਾਈ ਆਉਂਦਾ ਤੁਸੀਂ।
ਧਰਮਾ ਧਰਮਾ ਹੋਈ ਪਈ ਆ।
ਯੈਸ, ਬਾਕੀ ਧਰਮੇ ਵੀਰ, ਇੱਕ ਵਾਰੀ ਆਪਣੇ ਸਟੂਡੀਓ ਦਾ ਨਾਮ ਦੱਸ ਦੇ, ਧਰਮਕੋਟ ਦਾ।
ਸਟੂਡੀਓ ਸੱਤ ਮੋਗਾ, ਧਰਮਕੋਟ। ਇੰਸਟਾ ਤੇ ਵੀ ਸਟੂਡੀਓ ਸੱਤ ਮੋਗਾ।
ਹਾਂ, ਐਡਰੈਸ ਧਰਮਕੋਟ ਦੇ। ਬਾਕੀ ਵੀਰ ਇੱਕ ਨੰਬਰ ਵੀ ਸ਼ੇਅਰ ਕਰ ਦੇ ਆਦਾ।
Double nine zero six nine zero eight two zero seven.
ਤੇਰੀ ਵਿਆਹਾਂ 'ਚ ਬਹੁਤ ਲੋੜ ਪੈਣੀ ਭਰਾਵਾ। ਮੇਰਾ ਮਾੜਾ ਜਿਹਾ ਗਲਾ ਖਰਾਬ, ਉਸ ਹਿਸਾਬ ਕਰਕੇ ਮੇਰੀ ਆਵਾਜ਼ ਆਉਂਦੀ ਨਿਕਲਦੀ ਹੈ।
ਹੋਵਾਂਗੇ ਹਾਜ਼ਰ।
ਬਸ ਮੌਕਾ ਜ਼ਰੂਰ ਦਿੱਤਾ ਜਾਵੇ ਧਰਮੇ ਵੀਰ ਨੂੰ ਵੀਰ।
ਅੱਜ ਤੇਰੀ ਆਵਾਜ਼ ਨਿਕਲਣ ਲੱਗ ਗਈ, ਪਹਿਲਾਂ ਤਾਂ ਆਵਾਜ਼ ਹੀ ਨਹੀਂ ਨਿਕਲਦੀ ਸੀ।
ਹਾਂ,
ਦੋ ਦਿਨ ਤਾਂ ਅਸੀਂ ਸੰਗ ਚੰਗਾ ਪਾਇਆ ਸੀ।
ਦੋ ਦਿਨ ਤਾਂ ਹਵਾ ਹੀ ਨਿਕਲਦੀ ਰਹੀ ਤੇ ਚੱਲ ਕੋਈ ਗੱਲ।
ਹਾਂ, ਹਵਾ ਤੇ ਨਿਕਲ ਨਿਕਲ ਕੇ ਫੇਰ ਭਰ ਗਈ।
ਓਹੋ ਮੰਮੀ, ਖਾਂਦੇ ਪੀਂਦੇ ਘਰਾਂ ਦੇ ਜਵਾਕ ਐਵੇਂ ਦੇ ਹੁੰਦੇ ਆ ਕਿ ਨਹੀਂ ਵੀ ਭਾਈ?
ਬਿਲਕੁਲ ਬਿਲਕੁਲ।
ਠੀਕ ਨੇ, ਉਹ ਗੱਲ ਵੱਖਰੀ, ਸਾਡੇ ਵਰਗੇ ਘਰ ਵੀ ਖਾ ਜਾਂਦੇ ਆ। ਹਾਂਜੀ ਭਾਈ, ਲੈ ਵੀ ਕੁੜੀਓ ਤਿਆਰ ਹੋ ਤੁਸੀਂ ਫੁੱਲਾਂ ਦੀ ਟੋਕਰੀ ਲੈ ਕੇ?
ਭਾਜੀ, ਤੁਹਾਡੀ ਜੁੱਤੀ ਕੀ ਕਹਿੰਦੀ ਆ?
ਤਾਂ ਮਾਲਕ ਦਾ ਮਹਾਰਾਜ ਦਾ ਸਵਾਗਤ ਕਰ ਲੈ, ਸਵਾਗਤ ਕਰ ਲਈ। ਉਹ ਭਾਜੀ ਜੁੱਤੀ ਨਹੀਂ ਲਾਈ ਜੇ, ਵੱਡੇ ਕਮਰੇ 'ਚ ਲਾ ਕੇ ਆਓ, ਛੇਤੀ ਕਰੋ ਭਾਜੀ।
ਲਾ ਲੈਨੇ ਆ, ਲਾ ਲੈਨੇ।
It's too late, please come on, hurry up. ਹਾਂ, ਐਂ ਕਿਉਂ ਇਹਦੇ ਫੋਟੋ ਸ਼ੂਟ ਹੋ ਰਿਹਾ। ਵਾਹ ਜੀ ਵਾਹ, ਕੀ ਬਾਤ ਹੈ। ਮੰਨੀ ਤੂੰ ਰਹਿ ਗਈ ਮਗਰ, ਹੁਣ ਤੂੰ ਨਹੀਂ ਜੁੱਤੀ ਲਾ ਕੇ ਆਈ।
ਜੁੱਤੀ ਲੈ ਕੇ ਅੰਦਰ।
ਜੁੱਤੀ ਉਧਰ ਲੈ ਗਿਆ। ਨਹੀਂ, ਤੁਹਾਡੇ ਚ ਇੱਕ ਜੋੜੀ ਤਿਕੜੀ, ਤੁਹਾਡੀ ਤਿਕੜੀ ਚ ਇੱਕ ਘੱਟ।
ਅੰਦਰ।
ਉਹ ਕਿਉਂ ਨਹੀਂ ਆਈ?
ਮਾਸੀ ਜੀ ਕੋਲ।
ਅੱਛਾ, ਉਹਨੇ ਮਾਸੀ ਕੋਲ ਰਹਿਣਾ।
ਉਹ ਫੋਟੋਆਂ ਕਲਿੱਕ ਕਰੀ ਜਾਂਦੀ।
ਉਹ ਅੰਦਰੋਂ ਵਹਿੰਦੀ ਪਈ ਜੇ ਇੱਕ। ਕੋਈ ਨਹੀਂ, ਕੋਈ ਨਹੀਂ, ਤੈਨੂੰ ਮੌਕਾ ਦਿਆਂਗੇ, ਤੂੰ ਬਹਿ ਅੰਦਰ ਹਲੇ। ਹਾਂ, ਛੇਤੀ ਤਿਆਰ ਆ ਤੂੰ? ਚਲੋ ਚਲੋ ਛੇਤੀ, ਗੱਗੂ ਨੇ ਆਉਂਦੇ ਆ, ਮੈਂ ਵੇਖਾਂ। ਵਾਹ, ਗੈਂਗ ਮੈਂਬਰ ਸਾਰੇ ਤਿਆਰ ਭਾਈ। ਓ ਮਹਾਰਾਜ ਵਾਹਿਗੁਰੂ, ਮੇਰੇ ਕਈ ਪਾਤਸ਼ਾਹ ਸੁੱਖ ਸ਼ਾਂਤੀਆਂ ਬਖਸ਼ੀ। ਲੋ ਵੀ ਕਹਿੰਦੇ ਆਪਣੇ ਗੱਗੂ ਨੇ ਤੁਰੇ ਆਉਂਦੇ ਆ ਭਾਈ। ਠੀਕ ਆ, ਬੜਾ ਮੈਂ ਤੁਹਾਨੂੰ ਕਲੋਜ਼ ਸ਼ਾਟ ਵਿਖਾਉਣਾ ਜੀ। ਵਾਹਿਗੁਰੂ ਮੇਰਾ ਕਰੀ ਪਾਤਸ਼ਾਹ। ਮੁੰਡੇ ਆਉਂਦੇ ਕਹਿੰਦੇ ਚੋਬਰ, ਕਹਿੰਦੇ ਮਹਾਰਾਜ ਦੀ ਪਾਲਕੀ ਲੈ ਕੇ। ਵਾਹ ਜੀ ਵਾਹ, ਕਿਆ ਬਾਤ ਹੈ। ਗੱਗੂ ਨੀ ਹਾਂਜੀ, ਅੱਗੇ ਤਾਰਾ ਜੀ, ਨਾਲ ਸਨੋਵਰ ਜੀ ਤੇ ਨਾਲ ਕਾਕਾ ਜੀ, ਗੱਗੂ ਜੀ, ਬਾਕੀ ਆਪਣੇ ਵੀਰ ਬਲਵੰਤ ਸਿੰਘ ਜੀ ਹੋਣਗੇ ਨਾਲ ਤੇ ਮਾਮਾ ਜੀ ਮਗਰ ਲਾਸਟ ਤੇ, ਨਾਲ ਮੰਗਾ ਜੀ ਮਾਮੇ ਦਾ ਮੁੰਡਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਖੜ ਜਾ, ਖੜ ਜਾ, ਖੜ ਜਾ।
ਅਲੀਨ ਫੁੱਲ ਥੱਲੇ ਕਰੀ ਜਾਂਦੇ, ਉੱਤਰ ਪਾਉਣੇ।
ਫੁੱਲ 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 ਕਿਤੇ ਕੋਈ
ਪਾਓ।
ਮੈਟ ਖਾਣੀ ਲੰਘ ਜਾਓ।
ਉੱਪਰ ਉੱਪਰ।
ਲਓ ਵੀ, ਵਾਹਿਗੁਰੂ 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 ਵਾਹਿਗੁਰੂ
ਸਤਨਾਮ
ਵਾਹਿਗੁਰੂ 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 ਵਾਹਿਗੁਰੂ।
ਸਾਫ ਕੱਪੜਾ ਦੇ।
ਵਾਹਿਗੁਰੂ ਮੇਰੇ ਕਰੇ ਭਾਈ।
ਲਓ ਵੀ ਭਾਜੀ, ਤਿਆਰੀ ਆ ਹੁਣ ਆਪਣੀ, ਬਾਬੇ ਦੀ ਮਿਹਰ ਨਾਲ। ਕਿਰਪਾ ਮਾਲਕ ਭਲੀ ਕਰੇ ਆਪਣੇ ਤੇ, ਆਪਣੇ ਕਾਰਜ ਪ੍ਰਣਾਲੀਆਂ ਸਾਰੀਆਂ ਵਧੀਆ ਹੋਣ।
ਤਿਆਰ ਜੀ, ਰੈਡੀ, ਧਿਆਨ ਰੱਖੋ ਸਾਰਿਆਂ ਦਾ।
ਹਾਂਜੀ ਹਾਂਜੀ ਤਿਆਰ। ਤੁਸੀਂ ਮਿਲੋ ਮਿਲੋ ਮਿਲੋ, ਜੱਫੀਆਂ ਪਾ ਕੇ ਭੱਜ ਕੇ ਗਾਂਹ ਹੋਵੋ। ਸਾਰੇ ਮਿਲੋ ਭਾਈ ਇੱਕ ਦੂਜੇ ਨੂੰ।
ਆਹੋ,
ਆਹੋ, ਬੀਬੀਆਂ ਵਾਲੇ ਕਿੱਧਰ ਹੋਈ ਜਾਂਦੇ ਤੁਸੀਂ?
ਬੇਇੱਜ਼ਤੀ ਕਰਾ ਕੇ ਖੜੇ ਹੋ
ਬੇਇੱਜ਼ਤੀ ਕਰਾ ਕੇ ਬਾਅਦ ਚੋਂ ਠੰਡੇ ਜਿਹੇ ਹੋ ਕੇ ਤੁਰੋ ਤੁਸੀਂ ਇਹਨੂੰ।
ਜਿਵੇਂ ਗੁਰਕੀਰਤ ਕਰਾਉਂਦਾ ਫਿਰਦਾ ਹੁਣ।
ਆਹੋ, ਉਹ ਮੈਂ ਉਹਨਾਂ ਨੂੰ ਦੱਸਿਆ, ਮੈਂ ਚੰਗੀ ਖੇ ਕੀਤੀ ਵਿਚਾਰੇ ਦੀ। ਲਓ ਜੀ, ਵਿਚੋਲਣ ਸਾਹਿਬ ਆ ਚੁੱਕੇ ਨੇ।
ਆਪਾਂ ਪਹਿਲਾਂ ਹੀ ਮਿਲੇ ਸੀ। ਹਾਂਜੀ ਹਾਂਜੀ, ਜ਼ਰੂਰ ਜੀ। ਹਾਂ, ਜ਼ਰੂਰ ਕਰਦੇ ਸ਼ੇਅਰ
ਹਾਂ
ਇਹਦੇ ਵਾਸਤੇ ਵੀ ਲੱਭੋ ਕੁੜੀ।
ਕਰੋ ਬਾਤ ਨੰਬਰ ਜੀ।
ਆਹੋ
ਹਾਂ, ਉੱਚੀ ਲੰਮੀ ਚਾਹੀਦੀ ਹੈ ਜੀ।
ਹਾਂ, ਕੱਦ ਕੜ ਜਵਾਨ ਵਾਲੀ। ਨੰਗੋ ਤੁਸੀਂ ਅੱਗੇ। ਚਲੋ ਬਾਈ, ਨੰਗੋ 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 ਨੰਗੋ, ਮੇਨ ਕੰਮ ਮੇਨ ਕੰਮ। ਚਲੋ ਜੀ। ਹਾਂ, ਹੋਰ ਪੁੱਤ ਕਿਵੇਂ ਆ? ਕੈਮ ਸਿਹਤਾਂ ਤੇਰੀਆਂ ਹਨਾ? ਲੈ ਕਬਜ਼ੇ 'ਚ ਪਹਿਲਾਂ ਕਰ ਲਈ ਬਲਵੰਤ ਸਿੰਘ ਆਪਾਂ, ਠੀਕ ਆ।
ਅੱਛਾ,
ਪਰੌਣੇ ਦੀ ਜੁੱਤੀ ਟਾਈਮ ਨਾਲ ਹੀ ਚੱਕ ਲਈ ਮੈਂ, ਲਵਾ ਲਵੂ ਕੇ।
ਸਾਲਿਆਂ ਦਾ ਕੰਮ ਆਪ ਹੀ ਆਪ ਹੀ ਲਵਾ ਗਿਆ ਚੱਕ ਲਿਆ।
ਹਾਂ, ਉਹੀ ਤਾਂ ਗੱਲ। ਚੱਲ ਮੈਂ ਆਹੋ ਮੈਂ ਪੋਲੇ 'ਚ ਚਕਾ ਲਿਆ। ਮੈਂ ਕਿਹਾ ਕੋਈ ਨਹੀਂ, ਹੁਣ ਦਾ ਲਾਵਾਂ ਦੇਣਾ। ਮੈਂ ਕੋਈ ਨਹੀਂ ਲਾਵਾਂਗੇ ਲੱਕੋ ਇੱਕ ਵਾਰੀ। ਤੇ ਉਹਨਾਂ ਹਵਾਲੇ ਕਰ ਦੇਣੀ ਹੁਣ ਆਪਾਂ ਪੋਲੇ ਜੇ ਤੋਂ ਬਾਅਦ। ਇਹਨਾਂ ਨੂੰ ਬਾਹ ਬੂ ਕੇ ਸਾਰੀ ਹੁਣ ਉੱਧਰ ਕਰ ਦੇਣੀ, ਇਹਨਾਂ ਨੂੰ ਪਤਾ ਹੀ ਨਹੀਂ ਲੱਗੇ ਕੀ ਬਣਿਆ ਸਾਡੇ ਨਾਲ।
ਬੀਬੀਆਂ ਦੇ ਸਾਲੀਆਂ ਦੇ ਕੰਮ ਕਦੋਂ ਦੇ ਸ਼ੁਰੂ ਕਰਤੇ?
ਓਏ ਮੈਂ ਕਿਹਾ ਵਿਚਾਰੀਆਂ ਦੀ ਮਦਦ ਕਰਦੇ ਆ, ਉਹਨਾਂ ਨੂੰ ਤੁਸੀਂ ਟੈਨਸ਼ਨ ਲੈਣੀ।
ਅੱਛਾ, ਟੈਨਸ਼ਨ ਉਹਨਾਂ ਦੀ ਕਿਹੜੀ ਚੀਜ਼।
ਉਹੀ ਤਾਂ ਗੱਲ ਆ। ਹੁਣ ਦੇਖੋ ਕਾਚਲ ਦੇ ਫਿਰਦੇ ਵੀ ਕਹਿੰਦਾ ਤਾਂ ਹੀ ਲਾਗੇ ਕੜਾਈ ਲੈ ਟਾਈਮ ਤਾਂ ਤੇ ਜੁੱਤੀ ਕੱਢਣੇ ਕਰ ਲਈ ਕੜਾਈ ਵੇਂਦੀ ਹੁਣ।
ਉਹ ਹੱਸਦੇ ਪਏ ਨੂੰ ਪਤਾ।
ਸਾਥ ਮਿਲਾ ਘਰ ਆਏ। ਮੈਂ ਇੱਧਰ ਨਹੀਂ ਲੰਘਿਆ, ਇੱਕ ਮਿੰਟ ਬਸ।
ਬਹਿ ਜਾ ਇੱਥੇ ਬਹਿ ਜਾ।
ਬਲਰਾਮ ਜੀ ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜ ਹੋ ਪਾਪ ਤਜਾਇਆ। ਬਲਰਾਮ ਜੀਉ ਧਰਮ ਦ੍ਰਿੜ ਹੋ ਹਰ ਨਾਮ ਧਿਆਇਆ। ਸਿਮਰਤ ਰਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਕਿਲਮਿਖ ਪਾਪ ਗਵਾਇਆ। ਸਹਿਜ ਆਨੰਦ ਹੋਵਾ ਵਡ ਭਾਗੀ, ਮਨ ਹਰ ਹਰ ਲੇਖਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ। ਵਾਹਿਗੁਰੂ।
ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾ।
ਲਓ ਜੀ, ਲਾਵਾਂ ਦਾ ਕਾਰਜਕ੍ਰਮ ਹੋ ਗਿਆ ਖਤਮ ਤੇ ਹੁਣ ਛੋਟੇ ਮੋਟੇ ਸ਼ਗਨ ਵਿਹਾਰ ਰਹਿ ਗਏ ਆ, ਉਹ ਕਰਨੇ ਆ। ਉਹ ਗੱਗੂ ਹੋਣੀ, ਪੰਮੀ ਹੋਣੀ ਤੇ ਅਮਨ ਦੀ ਸੱਸ ਹੋਣੀ ਕਰਨਗੇ। ਉਹ ਟੱਬਰ ਸਾਰਾ ਟੱਚ ਬੈਠਾ ਹੈ। ਸਾਰੇ।
ਨਹੀਂ, ਆ ਉਹ ਹੁਣ ਅਨਲਿਸਟ ਲਿੰਕ ਚ ਲਵਾਇਆ ਵਾ, ਅੱਗੇ ਇਹਨਾਂ ਨੇ ਪਬਲਿਕ ਚ ਲਵਾਤਾ ਸੀ, ਉਹ ਤਾਂ ਬੰਦ ਕਰਵਾਇਆ।
ਹਾਂ, ਉਹ ਕਹਿੰਦੇ ਉਹ ਤਾਂ ਬੰਦ ਹੋ ਗਿਆ।
ਹਾਂ, ਨਹੀਂ ਨਹੀਂ, ਉਹ ਪਬਲਿਕ ਬੰਦ ਕਰਵਾਇਆ, ਉਹ ਤਾਂ ਵਾਚਿੰਗ ਬਹੁਤ ਜ਼ਿਆਦਾ ਆਉਣ ਲੱਗ ਪਈ।
ਹਾਂ।
ਫਿਰ ਆਪਾਂ ਐ ਪਬਲਿਕਲੀ ਸ਼ੋਅ ਨਹੀਂ ਨਾ ਕੀਤਾ ਹੋਇਆ ਭੈਣ ਨੂੰ, ਫਿਰ ਉਹ ਐ ਚੰਗਾ ਜਿਹਾ ਨਹੀਂ ਲੱਗਦਾ ਮਾੜਾ ਜਿਹਾ।
ਇਹ ਤਾਂ ਗੱਲ ਹੈਗੀ।
ਹਾਂ। ਲਓ ਵੀ, ਗੁਰੂ ਮਹਾਰਾਜ ਦੀ ਹਜ਼ੂਰੀ ਚ ਮਹਾਰਾਜ ਹੁਣ ਵਾਪਸ ਗੁਰਦੁਆਰਾ ਸਾਹਿਬ ਜਾਣਗੇ। ਗੱਗੂ ਜੀ ਹੋਣੀ ਜਾ ਕੇ ਲੈ ਕੇ ਜਾਣਗੇ ਮਹਾਰਾਜ ਨੂੰ। ਪਾਲਕੀ ਸਾਹਿਬ ਨੂੰ ਕਮਰ ਕੱਸਾ ਬੰਨ੍ਹ ਕੇ ਤਿਆਰ ਕਰ ਦਿੱਤਾ ਗਿਆ ਹੈ ਗੱਗੂ ਜੀ ਨੂੰ, ਤੇ ਬਾਬਾ ਜੀ ਨੇ ਵੀ ਸਾਰੀ ਤਿਆਰੀਆਂ ਕਰ ਲਈਆਂ ਨੇ ਗੁਰੂ ਮਹਾਰਾਜ ਦੀਆਂ ਜਾਣ ਦੀਆਂ। ਮਾਲਕ ਬਸ ਭਲਾ ਕਰੇ, ਕਿਰਪਾ ਕਰੇ ਗੁਰੂ।
ਹੈਗੇ ਉਹਨਾਂ ਦੇ ਘਰ ਦੇ ਤਾਂ ਹੈਗੇ, ਤੁਸੀਂ ਨਹੀਂ ਜਾਣਾ ਹਜੇ?
ਬਸ ਹੁਣ ਤਾਂ ਭੈਣ ਉਹਨਾਂ ਦੀ ਜ਼ਿੰਦਗੀ, ਫਿਊਚਰ ਲਾਈਫ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਵੇਖੋ ਇਹਨਾਂ ਦੀਆਂ ਹੌਲੀ ਹੌਲੀ ਗੱਲਾਂ ਚੱਲ ਵੀ ਰਹੀਆਂ ਨੇ। ਦੋਵੇਂ ਮੀਆਂ ਬੀਵੀ ਆਪਸ ਦੇ ਵਿੱਚ ਗੱਲਾਂ ਲੱਗੇ ਹੋਏ ਨੇ, ਸਲਾਹ ਮਸ਼ਵਰੇ ਹੁਣ ਤੋਂ ਹੀ ਕਰ ਰਹੇ ਆ। ਭਾਈ ਦਹਿਸ਼ਤ ਇਹਨਾਂ ਦੀ ਆ, ਅੱਜ ਦਾ ਦਿਨ ਇਹਨਾਂ ਦਾ ਭਾਈ ਜ਼ਰੂਰੀ ਆ। ਵੇਖ ਹੌਲੀ ਹੌਲੀ ਖੁਸਰ ਖੁਸਰ ਹੋ ਰਹੀ ਆ ਇਹਨਾਂ ਦੀ, ਆਪਣਾ ਵੀ ਸੀਗਾ, ਹੁਣ ਇਹਨਾਂ ਦੀ ਖੁਸਰ ਪੁਸਰ ਹੋ ਰਹੀ ਆ ਆਪਸ 'ਚ। ਲੈ, ਗੱਲ ਲੈ ਵੀ, ਠੀਕ ਹੈ ਜੀ, ਚਲੋ ਤਿਆਰੀ ਕਰੋ। ਇਹਨੂੰ ਸੁਣੋ ਵਰਗਾ ਦੋ ਮਿੰਟ ਰੁਕੀ, ਦੋ ਮਿੰਟ ਰੁਕੀ।
ਬਸ ਇੱਕ ਮਿੰਟ, ਇੱਕ ਮਿੰਟ ਵੇਟ ਕਰ, ਬਲਕਰਨ ਵਾਲੇ ਤੋਂ ਕਰਾਉਣਾ।
ਇਹ ਸਾਰਾ ਟੱਬਰ ਟਾਚਾ ਕਿਹਨਾਂ ਨੂੰ?
ਛੱਡਿਓ, ਭੇਜ ਦਿਓ ਉੱਥੇ। ਸਾਰਿਆਂ ਨੂੰ ਛੱਡ ਕੇ ਆਓ, ਉੱਥੇ ਕੋਈ ਵੀ ਨਹੀਂ ਹੈਗਾ ਆਪਣਾ।
ਬਾਈ ਪੱਪੂ ਇੱਥੇ ਹੀ ਆਵੇ, ਮੈਂ ਗੱਡੀਆਂ ਭੇਜਦਾ ਸਾਰੀਆਂ।
ਉਹ ਗਏ ਚਲੇ।
ਨਹੀਂ ਆਵੇ, ਮੈਂ ਗੱਡੀਆਂ ਕਰਦਾ ਰੈਡੀ, ਤੁਹਾਨੂੰ ਭੇਜਦਾ ਸਾਰਿਆਂ ਨੂੰ।
ਉੱਥੇ ਕੋਈ ਨਹੀਂ ਪਹੁੰਚਿਆ ਗਾ।
ਭੇਜ ਦੇ, ਭੇਜ ਦੇ, ਗੱਡੀਆਂ ਭੇਜ ਦੇ। ਮੈਂ ਤੁਸੀਂ ਮੇਰੀ ਗੱਲ ਸੁਣੋ ਮੰਮੀ ਜੀ, ਮਾਤਾ।
ਨਹੀਂ, ਬਾਬਾ ਨਹੀਂ ਕਹਿੰਦਾ, ਸਾਡਾ ਬਾਬਾ ਨਹੀਂ ਕਹਿੰਦਾ।
ਸਾਡਾ ਬਾਬਾ ਨਹੀਂ ਕਹਿੰਦਾ।
ਬਾਈ ਯਾਰ, ਆਹ ਤਾਂ ਸਿਰਾ ਹੀ ਹੋ ਗਿਆ ਕੰਮ। ਕੀਤੀ ਸੀ ਜੁੱਤੀ ਚੱਕਣ ਦੀ।
ਹਾਂ, ਆਵੇ ਮੈਂ ਬਾਂਹ ਚ ਲਮਕਾਈ।
ਵਾਓ, ਨਾਈਸ।
ਮੈਂ ਨਾਲ ਹੀ ਰੱਖੀ।
ਪੈਸੇ ਵੱਧ ਮਿਲਣੇ, ਮੈਂ ਤੁਹਾਨੂੰ ਦੱਸੀ ਜਾਂਦਾ।
ਉਹਦੇ ਮੈਂ ਘਰੇ ਕਵਾਂਗੀ।
ਹਾਂ, ਉਹ ਟਾਈਮ ਨਹੀਂ, ਟਾਈਮ ਨਹੀਂ।
ਹੋਰ ਇੱਥੇ ਚੱਕਣੀ ਸੀ ਤੇ ਇੱਥੇ ਚੱਕੀ ਦੀ ਆ। ਆਨੰਦ ਕਾਰਜ ਵੇਲੇ ਚੱਕਣੀ, ਹੋਰ ਉਹਨੇ ਕਿੱਥੇ ਲਾਉਣੀ ਆ? ਬਾਬੇ ਅੱਗੇ ਹੀ ਲਾਉਣੀ ਸੀ। ਹਾਂ, ਫੇਰ ਥੋੜੀ ਜੁੱਤੀ ਲੱਗ ਗਈ ਫਿਰ।
ਮੰਮੀ, ਜੁੱਤੀ ਚੱਕ ਲਈ ਅਸੀਂ ਪਹਿਲਾਂ ਹੀ।
ਆਹੋ, ਮੈਨੂੰ ਪਤਾ ਲੱਗ ਗਿਆ।
ਇਹਨਾਂ ਦੀ ਮੈਂ ਹੈਲਪ ਕੀਤੀ ਹੈ ਜੁੱਤੀ ਚੱਕਣ ਦੇ ਵਿੱਚ।
ਚੁੰਨੀਆਂ ਲਓ।
ਇਹ ਬਣੀਆਂ ਫਿਰ ਤੇਜ਼। ਅੱਧੇ ਪੈਸੇ ਦੇ ਉਹ ਜਿੰਨੇ ਜਿੰਨੇ ਪੈਸੇ ਜੁੱਤੀ ਦੇ ਮਿਲਣਗੇ, ਅੱਧੇ ਮੇਰੇ ਆ।
ਚੰਗਾ, ਆਪਣੇ ਦੋ ਦੇ ਆ।
ਠੀਕ ਹੈ ਨਾ? ਆਪਣੇ ਦੋਵਾਂ ਦੇ ਨਾ, ਆਪਾਂ ਦੋਵੇਂ ਭੈਣ ਭਰਾਵਾਂ ਨੇ ਵੰਡੇ ਅੱਧੇ ਕਰ ਲੈਣੇ ਵਾ, ਠੀਕ ਆ?
ਆਪਾਂ ਕਿਸੇ ਨੂੰ ਦੱਸਣਾ ਹੀ ਨਹੀਂ।
ਦੱਸ ਲੈਣੇ ਕਿਸੇ ਨੂੰ ਆਪਾਂ। ਤੈਨੂੰ ਕੀ ਆਇਆ? ਤੂੰ ਹੁਣ ਟੈਨਸ਼ਨ ਜੀ ਲੈ ਕੇ ਬਹਿ ਗਈ ਆ ਹੈ।
ਹੌਸਲਾ ਕਰੋ, ਐਵੇਂ ਨਾ ਬਾਅਦ ਚ ਆਵਾਂ ਖਰਾਬ ਹੋਊਗਾ।
ਆਹੋ,
ਕੁਛ ਨਹੀਂ ਹੋਇਆ, ਮੇਰੇ ਗੋਡਿਆਂ ਤੋਂ ਨਹੀਂ ਖੜਿਆ ਗਿਆ।
ਪੱਕੀ ਗੱਲ ਆ? ਚਲੋ ਆਹੋ, ਬਾ ਠੀਕ ਆ, ਠੀਕ ਆ। ਘੇਰਾ ਨਾ ਪਾਓ, ਘਬਰਾ ਪੈ ਜਾਂਦਾ ਨਾ।
ਅਸੀਂ ਫਿਰ ਪੈਲਸ ਚ ਲਹਿੰਗਾ ਲੈ ਕੇ ਪਹੁੰਚੀਏ।
ਹਾਂ, ਤੁਸੀਂ ਪਹੁੰਚੋ
ਹਾਂ,
ਹਾਂ ਹਾਂ ਦੀਦੀ, ਜਾਓ
ਪੈਲਸ 'ਚ।
ਤੁਸੀਂ ਪਹੁੰਚੋ ਭਾਈ।
ਪਹੁੰਚੋ ਉੱਥੇ।
ਤੁਸੀਂ ਸਮਾਨ ਇਹਨਾਂ ਦਾ ਸਾਰਾ, ਕੋਈ ਚੀਜ਼ ਛੁੱਟ ਨਾ ਜਾਵੇ, ਬਾਅਦ ਚੋਂ ਫੇਰ ਆਪਾਂ ਭੱਜਣਾ ਭੁੱਜਣਾ ਨਾ ਪਵੇ। ਆਰਾਮ ਨਾਲ ਟੌਰ ਨਾਲ ਵੇਖ ਕੇ ਸਾਰਾ ਸਮਾਨ ਚੱਕ ਲਓ।
ਹਾਂਜੀ ਹਾਂਜੀ। ਮਨਦੀਪ ਦੀਦੀ ਦਾ, ਉਹਨਾਂ ਨੂੰ ਕਹਿ ਦਿਓ ਕਿ ਸਾਨੂੰ ਕਮਰਾ ਦਿਖਾ ਦਿਓ ਕਿਹੜਾ ਵਾ। ਹਾਂ, ਬਸ ਅਸੀਂ ਆਉਂਦੇ ਹਾਂ।
ਬਸ ਠੀਕ
ਲਹਿੰਗਾ ਚੱਕ ਲਓ ਉੱਥੋਂ।
ਹੈ।
ਹਾਂ, ਪੈ ਗਈ ਗੁਰਪਾਲ ਨੂੰ ਆ ਜਾ।
ਜੁੱਤੀ ਦੇ ਦੇ ਹੁਣ ਉਹਦੀ।
ਪੈ ਗਈ ਲੋੜ ਲੈ।
ਇਹਦੀ ਪੈ ਗਈ ਆ।
ਵਿਚਾਰੇ ਦੀ ਜੁੱਤੀ ਨਹੀਂ ਹੈਗੀ, ਜੁੱਤੀ ਕੌਣ ਲੈ ਗਿਆ?
ਹੈਂ, ਜੁੱਤੀ ਲੈ ਗਿਆ ਕੋਈ? ਓ ਮਾਈ ਗੋਡ।
ਨੰਗੇ ਪੈਰੀ ਆਇਆ।
ਭਾਜੀ, ਭਾਜੀ, ਤੁਸੀਂ ਨੰਗੇ ਪੈਰੀ?
ਲੱਗਦਾ ਘਰੋਂ ਹੀ ਨੰਗੇ ਪੈ।
ਓਹੋ, ਗਲਤ ਗੱਲ। ਭਾਜੀ ਹੋਣੀ ਨੰਗੇ ਪੈਰੀ ਇਹਦੇ
ਮੈਂ ਕਿਹਾ ਇੰਨੇ ਵੇਸਲੇ ਕਿਵੇਂ ਹੋ ਗਏ?
ਜੁੱਤੀ। ਇੰਨੇ ਜਾਣੇ ਦਾ ਬਾਈ ਤੁਸੀਂ ਨਾਲ ਸੀ, ਦਸ ਹੱਥ ਹੋ ਗਏ। ਜੁੱਤੀ ਕਿਹੜੇ ਵੇਲੇ ਕਿਡਨੈਪ ਹੋ ਗਈ? ਹੈਂ, ਪਵਾ ਦਿਓ ਯਾਰ, ਫਿਰ ਵਧੀਆ ਗੱਲ ਆ।
ਪਵਾ ਦੋ ਫਿਰ, ਦੇਖ ਲਓ ਜੇ ਸ਼ੇਰਵਾਨੀ ਨਾਲ ਜੱਚ ਜੂਗੀ ਤਾਂ ਪਵਾ ਦੋ।
ਆਹੋ, ਸੋਹਣੀ ਲੈ ਚੱਲਣ ਦੇ ਫਿਰ ਕੰਮ ਭਾਈ। ਅੱਜ ਵੇਖੀ ਜਾਓ, ਅੱਜ ਨੰਗੇ ਪੈਰੀ ਸੈਰ ਸਪਾਟਾ ਹੋਵੇ ਹਨਾ। ਇਹ ਸੈੱਟ ਆ ਕੰਮ।
ਨਹੀਂ, ਠੰਡ ਆ ਅੱਜ, ਬਿਮਾਰ ਹੋ।
ਨਹੀਂ ਚਲੋ ਅਸੀਂ ਨਹੀਂ ਨਹੀਂ ਐਡੇ ਐਡੇ ਮਾੜੇ ਨਹੀਂ ਅਸੀਂ।
ਤੂੰ ਤਾਂ ਹਜੇ ਲਾਵਾ ਹੋਈਆਂ ਹੀ ਆ, ਤੂੰ ਉਹਦੇ ਵੱਲ ਦੀ ਹੋ ਗਈ।
ਆਹੋ ਲੈ, ਨਾਲ ਹੀ ਬਦਲ ਗਈ ਊ, ਵੇਖ
ਹਾਂ, ਨਾਲ ਦੀ ਨਾਲ ਹੀ ਲਾਵਾ ਹੋਈਆਂ, ਤੂੰ ਤਾਂ ਉਹਦੇ ਵੱਲ ਦੀ ਹੋ ਗਈ।
ਵੇਖ ਲਾ ਦੱਸ ਹੈ।
ਬਿਮਾਰ ਹੋ ਗਿਆ, ਮੈਨੂੰ ਸੇਵਾ ਕਰਨੀ ਪਊ। ਸੋਚੋ ਮੇਰੇ
ਨਾ ਸੇਵਾ ਕਰਨੀ ਬਹੁਤ ਹੋ ਗਈ, ਲੈ ਦੱਸ। ਨਹੀਂ ਉਹ ਤਾਂ ਕਰਨੀ ਬਈ, ਸੇਵਾ ਤਾਂ ਕਰਨੀ।
ਭਾਬੀ ਦੀ ਵੀ ਨਹੀਂ ਐ ਚੱਲਦੀ।
ਨਹੀਂ ਨਹੀਂ, ਇਹ ਇਹਨਾਂ ਦਾ ਆਪਸੀ ਮੈਂ- ਫੈਸਲਾ, ਇਹ ਆਪ ਕਰਨ। ਨਹੀਂ ਤਾਂ ਵੀ ਨਹੀਂ ਕਰਦੇ।
ਹਾਂ
ਨਹੀਂ ਨਹੀਂ, ਮੈਨੂੰ ਪੁੱਛ ਕੇ ਨਹੀਂ ਚੱਕੀ, ਮੈਨੂੰ ਇਹਨਾਂ ਨੇ ਦੱਸ ਕੇ ਨਹੀਂ ਚਕਾਈ।
ਚੱਲ ਵਿਚੋਲਨ ਤਾਂ ਬੰਨਣਾ ਹੀ ਪੈਣਾ, ਸੁਲਾਹ ਸਲਾਈ ਤਾਂ ਕਰਨੀ ਪੈਣੀ ਆ।
ਕਿੰਨੇ ਚਾਹੀਦੇ ਆ ਤੁਹਾਨੂੰ, ਦੱਸੋ ਛੇਤੀ।
ਨਹੀਂ ਨਹੀਂ, ਉਹ ਗੁਰਪਾਲ ਤੇ ਗ- ਸੰਦੀਪ ਦਾ ਮਾਮਲਾ, ਉਹਦੇ ਚ ਮੇਰਾ ਕੋਈ ਮੈਟਰ ਨਹੀਂ।
ਸੰਦੀਪ ਦੱਸੋ।
ਦੱਸ ਸੰਦੀਪ, ਕਿੰਨੇ ਚਾਹੀਦੇ ਆ? ਸੰਦੀਪ ਬੋਲ, ਕਿੰਨੇ ਚਾਹੀਦੇ?
ਅਏ ਆਪਣੇ ਆਪ ਹੀ ਦੱਸ।
ਤੁਸੀਂ ਆਪੇ ਹੀ ਦੱਸੋ ਕਿੰਨੇ।
ਇਕਵੰਜਾ ਹਜ਼ਾਰ।
ਜਿਆਦੇ ਮੰਗਿਓ
ਜਿਆਦੇ।
ਯੂਰੋ ਮਿਲਨੇ ਆ।
ਇਕਵੰਜਾ ਹਜ਼ਾਰ।
ਉਹ ਤੇਰਾ ਭਲਾ ਜੇ, ਜੁੱਤੀ ਸੋਨੇ ਦੀ ਥੋੜੀ ਨਾ ਸੀ।
ਕੋਈ
ਆਹ ਨਹੀਂ ਨਹੀਂ, ਘੱਟ ਕਰੋ, ਘੱਟ ਕਰੋ। ਮੈਂ ਭਾਈ ਨਹੀਂ ਐਡਾ ਵੀ ਨਹੀਂ ਪ੍ਰਾਹੁਣਾ ਸਾਡਾ ਅਕਸਰ ਹੈ, ਇੰਨੇ ਨਹੀਂ ਧੱਕਾ ਹੁੰਦੇ ਸਾਡੇ,
ਘੱਟ ਕੀਤੇ ਇੱਕੀ ਹਜ਼ਾਰ ਤੇ ਆ
ਨਹੀਂ ਨਹੀਂ ਨਹੀਂ
ਜਾਇ ਕਰੋ।
ਇਹ ਤਾਂ ਤੂੰ ਵੀ ਬਦਲ ਗਿਆ, ਤੂੰ ਵੀ
ਭਾਈ,
ਹੈਂ
ਬਦਲ ਗਿਆ। ਤੂੰ ਆਪਦੀ ਭੈਣਾਂ ਦੀ ਸਾਈਡ ਤਾਂ ਲੈ।
ਓਏ ਇਹ ਰੁਪਈਆਂ ਦੀ ਨਹੀਂ, ਯੂਰੋਆਂ 'ਚ ਗੱਲ ਹੋਣੀ ਭਾਈ।
ਬਾਜੀ ਲੈ ਵੇ ਇਹਦਾ ਗੱਲ ਬਾਜੀ, ਦਸ ਹਜ਼ਾਰ ਯੂਰੋ ਓਨਲੀ ਬਸ।
ਦੱਸ, ਇਹ ਤਾਂ ਕੋਈ ਜ਼ਿਆਦਾ ਨਹੀਂ ਹੋ ਗਿਆ?
ਇਹ ਪੰਜਾਹ ਹਜ਼ਾਰ ਮੰਗਣ ਦੀਆਂ, ਦਸ ਹਜ਼ਾਰ ਯੂਰੋ ਓਨਲੀ ਬਸ।
ਹੁਣ ਰੇਟ ਚੈੱਕ ਕਰ ਲਓ ਤੁਸੀਂ ਕੀ
ਲੈ,
ਲੈ
ਚੱਲਦਾ।
ਹੋ ਸਕਦਾ ਤੁਸੀਂ ਜੁੱਤੀ ਸੌ ਵਾਲੀ ਪਾਈ ਹੋਵੇ ਫੇਰ ਅਸੀਂ ਕਿਵੇਂ ਮੰਨ ਲਈਏ?
ਹੁਣ ਜੁੱਤੀ ਦਾ ਤੁਸੀਂ ਕੀ ਪਤਾ ਦੂਜਾ ਮੰਨ ਕੇ ਚਲੋ ਮੋਗੇ ਨੀਵੇਂ ਪੁਲਿਸ ਲਾਉਣੇ।
ਇਹ ਤਾਂ ਸਪੈਸ਼ਲ ਇਹਦਾ ਮੁੱਲ ਤਾਂ ਹੁਣ ਪੈਣਾ, ਪਹਿਲਾਂ ਇਹਦਾ ਮੁੱਲ ਨਹੀਂ ਸੀ, ਹੁਣ ਮੁੱਲ ਪਾਣਾ ਤੇ ਇਹ ਜੁੱਤੀ ਫੇਵਰੇਟ ਬਣਨੀ ਤੁਹਾਡੀ।
ਹੁਣ ਮੁੱਲ ਪੈਣਾ, ਪਹਿਲਾਂ ਇਹਦਾ ਮੁੱਲ ਨਹੀਂ ਸੀ, ਹੁਣ ਮੁੱਲ ਵਧਣਾ ਇਹਦਾ, ਕੀਮਤ ਤਾਂ ਹੁਣ ਵਧਣੀ ਆ। ਹਾਂ ਲਾਓ ਮੁੱਲ ਹੁਣ ਜੁੱਤੀ ਦਾ ਮੁੱਲ ਲਾਓ, ਨੰਗੇ ਪੈਰੀ ਖੜੇ ਜੇ, ਠੰਡ ਬੜੀ ਜੇ।
ਲਿਆਓ ਵੀਰਾ, ਅੱਜ ਪਿੱਛੇ ਪਿੱਛੇ ਖੜਾ।
ਆਹੋ ਜੁੱਤੀ ਆਵੇ ਹੱਥਾਂ 'ਚ, ਜੁੱਤੀ ਆਵੇ ਹੱਥ 'ਚ, ਓਏ ਹੋਵੇ ਬੈਗ 'ਚ।
ਵੀਰੇ ਅੱਗੇ ਆਓ, ਤੁਸੀਂ ਤਾਂ ਪਿੱਛੇ ਪਿੱਛੇ ਖੜ ਗਏ। ਭਰਾ ਦੇ ਨਾਲ ਆਓ। ਜੁੱਤੀ ਤਾਂ ਬੈਗ 'ਚ ਲੈ ਕੇ ਖੜੀ, ਤੁਸੀਂ ਆਹ ਵੇਖੋ, ਬੈਗ 'ਚ ਲੈ ਕੇ ਖੜੀ ਜੁੱਤੀ ਤਾਂ।
ਆ ਨਹੀਂ ਨਹੀਂ ਜੁੱਤੀ ਨਹੀਂ ਨਹੀਂ ਇਹ ਨਹੀਂ ਗੱਲ, ਨਹੀਂ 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 ਅਸੀਂ ਜੁੱਤੀ ਭਾਈ ਦੇਵਾਂਗੇ, ਨਹੀਂ ਇਹ ਨਹੀਂ ਗੱਲ, ਜ਼ਬਾਨ ਤੋਂ ਨਹੀਂ ਮੁੱਕਰਦੇ ਅਸੀਂ। ਬਸ ਦਸ ਹਜ਼ਾਰ ਯੂਰੋ ਦੀ ਗੱਲ ਹੋਈ ਆ, ਆਪਣੀ ਦੇ ਦਿਓ ਤੁਸੀਂ। ਆਹੋ ਬਾਈ ਨੇ ਕਿਹਾ ਯੂਰੋ 'ਚ ਗੱਲ ਹੋਏਗੀ ਕਹਿੰਦੇ।
ਹੁਣ ਜਿੰਨੇ ਕਹਿ ਕੇ ਲੈ ਲਿਓ ਭਾਈ, ਇੱਧਰਲੇ ਪੈਰਾਂ ਦਾ ਪਤਾ ਨਹੀਂਗਾ ਕਿੰਨੇ ਗਿਆ, ਦੇਖ ਲੈ ਭਾਈ ਕਿੰਨੇ ਆ।
ਪੰਜਾਹ ਹਜ਼ਾਰ ਨਾਲ ਤਾਂ ਘੱਟ ਹੀ ਹੋਣਗੇ, ਇਕਵੰਜਾ ਨਾਲ। ਚਲੋ ਵੀ
ਲੈ ਬਈ, ਇਹ ਤਾਂ ਮਾੜੀ ਗੱਲ ਆ।
ਲੈ ਵੀ ਇੱਕ ਗੱਲ, ਆਪਦੀ ਸਾਲੀ ਦੀ ਸਿਹਤ ਦੀ ਵੇਖ ਕੇ, ਸਾਲੀ ਦੀ ਸਿਹਤ ਵੇਖ ਕੇ ਪੈਸੇ ਦੇਣੇ ਤੁਸੀਂ, ਹਨਾ?
ਕਿਹੜੀ ਸਾਲੀ ਦੇ ਹੱਥ
ਨਹੀਂ ਨਹੀਂ ਸਾਲੀ ਦੀ ਸਿਹਤ ਵੇਖ ਕੇ ਭਾਜੀ, ਇਹਨੂੰ ਕਹੋ ਸਾਲੀ ਦੀ ਸਿਹਤ ਵੇਖ ਕੇ ਪੈਸੇ ਦੇਣੇ।
ਥੋੜਾ ਜਿਹਾ ਇੱਥੇ ਘਟ ਗਏ, ਰੀਬਨ ਕਟਾਈ ਬਾਕੀ ਆ।
ਨਹੀਂ ਨਹੀਂ, ਹੁਣ ਭਾਬੀ ਜਿਆਦਾ ਕੰਜੂਸੀ ਕਰਨੀ ਹੈ ਹੁਣ, ਪਤਾ ਅੱਗੇ ਕੱਲਾ ਸੀਗਾ, ਹੁਣ ਜਿਆਦਾ ਕੰਜੂਸੀ ਕਰਨੀ ਭਾਈ ਨੇ, ਪਤਾ ਹੁਣ ਸਾਹਮਣੇ ਪੈਣੇ ਆ।
ਨਹੀਂ ਨਹੀਂ
ਚਲੋ ਅੰਗੀ ਬਹੁਤ ਲੇਟ ਆ, ਚੱਲੀਏ।
ਉਹੀ ਤਾਂ ਗੱਲ ਕਹਿਣ ਦੇ ਆ,
ਅਸੀਂ ਤਾਂ ਲੇਟ ਅਸੀਂ ਤਾਂ ਲੇਟ ਕੀਤਾ ਹੀ ਨਹੀਂ।
ਤੇ ਆ ਲੈ ਲਓ
ਆਓ ਆਓ
ਜੁੱਤੀ ਦੇ ਦੋ।
ਇਹ ਤਾਂ ਥੋੜੇ ਲੱਗਦੇ ਆ, ਇਹ
ਅਸੀਂ ਸਵੇਰ ਦੇ ਛੇ ਵਜੇ ਦੇ ਉੱਠੇ ਆ, ਭੁੱਖੇ ਹੀ
ਅਸੀਂ ਵੀ
ਬਈ
ਆ।
ਨਾ ਉਹਨੇ ਤੇ
ਨਾ ਟਾਈਮ ਖਰਾਬ ਨਾ ਕਰੋ, ਪਹਿਲਾਂ ਹੀ ਉਹਨਾਂ ਹੱਕ ਬਹੁਤ।
ਇਹ ਥੋੜੇ ਲੱਗਦੇ।
ਸਵੇਰ ਦੇ ਛੇ ਵਜੇ ਦੇ ਤੁਰੇ ਪੈਂਦਾ ਭਾਈ ਦੇ ਚੱਕਰ 'ਚ।
ਤੁਸੀਂ ਛੇ ਵਜੇ ਤੇ ਅਸੀਂ ਚਾਰ ਵਜੇ ਦੇ ਤੁਰੇ ਫਿਰਦੇ ਆ, ਤੁਹਾਡੀ ਕਿਹੜਾ ਸਾਡਾ।
ਅਸੀਂ ਸੁੱਤੇ ਹੀ ਨਹੀਂ।
ਅਸੀਂ ਪਤਾ ਬਹੁਤ ਦੂਰੋਂ ਆਏ ਆ।
ਚੱਲ ਕੋਈ ਨਹੀਂ, ਰੀਬਨ ਕਟਾਈ ਚ ਕਰਾਂ, ਰੀਬਨ ਕਟਾਈ ਆਉਣੀ ਆ।
ਤੂੰ ਸਸਤੇ ਚ, ਹਾਂ, ਮੇਰੇ ਤੋਂ ਰੀਬਨ ਸਸਤੇ ਚ ਨਹੀਂ ਕੱਟਿਆ ਜਾਣਾ।
ਆਹੋ
ਰੀਬਨ ਅੱਜ ਕ- ਕੱਢਦੀ ਕਿਰਪਾਨ ਨਾਲ ਹੀ ਭਾਜੀ।
ਨਹੀਂ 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 ਐ ਨਹੀਂ ਹੁੰਦਾ, ਐ ਨਹੀਂ ਹੁੰਦਾ ਭਾਜੀ, ਐ ਨਹੀਂ ਹੁੰਦਾ।
ਨਾ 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 ਨਾ, ਇੱਥੇ ਤਾਂ ਚਲੋ ਲੇਟ ਹੁੰਨੇ ਥੋੜਾ, ਛੱਡਤਾ ਹੁਣ ਇੱਕੀ ਸੌ ਦੀ ਜੁੱਤੀ।
ਹਾਂ ਲੈ ਆ ਵੇਖੋ, ਕਿਉਂ ਵੇਖਿਆ, ਵੇਖੋ ਮੇਚਾ ਵੇਖਿਆ ਆਉਂਦਾ ਹੁਣੇ।
ਇਹ ਹੁਣ ਇਹਨੂੰ ਮਰਜ਼ੀ ਟਾਈਮ ਵੇਸਟ ਕਰੀਏ ਜੋ ਮਰਜ਼ੀ।
ਨਹੀਂ ਨਹੀਂ ਤੁਸੀਂ ਸੰਤਰੀ ਪਾ ਕੇ ਆਏ ਹੈ?
ਦੱਸੋ।
ਨਾਪੀ ਪਾ ਕੇ ਆਏ।
ਹਾਂ, ਨਹੀਂ ਮੈਂ ਕਿਹਾ ਸੀ ਆ ਲੈ ਲਓ ਫਿਰ।
ਵੇਖ, ਨਹੀਂ ਨਹੀਂ
ਉਹੀ ਆ ਸੇਮ
ਚੱਲ ਕੋਈ ਨਹੀਂ, ਪੈਰ ਚੜਨੀ ਚਾਹੀਦੀ ਕਿ ਭਾਈ।
ਆ ਗਈ ਉਹ, ਲੈ ਉਹ ਜਦੋਂ ਕਿਹਾ ਉਦੋਂ ਹੀ ਪੈ ਗਈ, ਉਹ ਜਦੋਂ ਕਿਹਾ ਆਉਂਦੀ ਨਹੀਂ ਪਈ।
ਕੀ ਆ ਗਈ। ਇਹ ਗਲਤੀ ਵੀ ਤੁਹਾਡੀ ਸੀ, ਤੁਸੀਂ ਅਮਨ ਨੂੰ ਫੋਟੋ ਭੇਜੀ ਸੀ, ਪਹਿਲਾਂ ਜੁੱਤੀ ਕੋਈ ਵੇਖੀ ਕਿਹੜੀ ਪਾਈ ਆ, ਤੁਸੀਂ ਉਹਦੇ ਚੱਕ ਲਈ ਸੀ।
ਉਹ ਨਹੀਂ ਨਹੀਂ ਭਾਜੀ ਨੂੰ ਪਤਾ ਹੀ ਨਹੀਂ ਲੱਗਾ ਜੁੱਤੀ ਦਾ ਲਵਾਈ ਮੈਂ ਹੀ ਕੋਲ ਖੜੇ ਨੇ,
ਇਹ ਜੇ ਕਿਤੇ ਟਾਈਮ ਉਹ ਟਾਈਮ ਨਾਲ ਆਏ ਹੁੰਦੇ
ਚਲੋ ਚਲੋ ਚਲੋ,
ਲਵਾਈ ਵੀ ਮੈਂ ਹੀ, ਉਹੀ ਤਾਂ ਗੱਲ ਆ।
ਆਉਣੇ ਆ ਆਪਾਂ।
ਇਹ ਹਾਸਾ ਕੱਟ ਗੁਰਪਾਲ, ਇਹ ਹਾਸਾ।
ਲੈ ਉਧਰ ਵੇਖੋ, ਉਧਰ ਵੇਖੋ, ਇਹ ਇਕੱਠੇ ਹੀ ਫਰੈਂਕ ਹੋਈ ਜਾਂਦੇ ਆ।